ਤਕਰੀਬਨ ਛੇ ਸਦੀ ਪਹਿਲਾਂ ਆਬਾਦ ਹੋਇਆ ਸੀ ਇਹ ਇਲਾਕਾ ਭੱਟੀ ਰਾਜਪੂਤ ਦਾ, ਲੋਧੀ ਹਕੂਮਤ ਦੇ ਵਕਤ ਦਾ। ਲਾਹੌਰ ਦੇ ਨਾਲ ਬੜਾ ਲਿੰਕ ਰਿਹਾ ਇਹਦਾ। ਉਹੀ ਇਲਾਕਾ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ। ਛੇਵੇਂ ਪਾਤਸ਼ਾਹ, ਉਹਨਾਂ ਦੇ ਵੱਡੇ ਸਪੁੱਤਰ ਵੀ ਇੱਥੇ ਵਿਆਹੇ ਨੇ ਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀ ਪਹਿਲੀ ਬਰਾਤ ਵੀ ਇੱਥੇ ਹੀ ਢੁੱਕੀ ਸੀ। ਭਗਵਾਨ ਸ਼ਿਵ ਸ਼ੰਕਰ ਦਾ ਵੀ ਰਿਲੇਸ਼ਨ ਰਿਹਾ ਇਸ ਇਲਾਕੇ ਦੇ ਨਾਲ ਤੇ ਵੀਰ ਹਕੀਕਤ ਰਾਏ ਦੀ ਪਤਨੀ ਵੀ ਇੱਥੇ ਸਤੀ ਹੋਈ ਸੀ। ਕਈ ਪਹੁੰਚੇ ਵਲੀ ਫਕੀਰਾਂ ਦੀ ਧਰਤੀ ਹੈ ਇਹ। ਉਹੀ ਇਲਾਕਾ ਜਿਹੜਾ ਉੱਨੀ ਸੌ ਸੰਤਾਲੀ ਦੇ ਵਕਤ ਪਾਕਿਸਤਾਨ ਚਲਾ ਗਿਆ ਸੀ। ਤਿੰਨ ਦਿਨ ਬਾਅਦ ਮਿਲਿਆ ਸੀ ਉਹ ਭਾਰਤ ਨੂੰ। ਬਟਾਲਾ ਆਖਦੇ ਨੇ ਇਸ ਇਲਾਕੇ ਨੂੰ। ਤਾਂ ਆਓ ਜਾਣਦੇ ਹਾਂ ਇਸ ਇਲਾਕੇ ਦੀ ਤਾਰੀਖ। ਕਪੂਰਥਲਾ 'ਚ ਰਹਿੰਦਾ ਸੀ ਰਾਜਪੂਤ ਜ਼ਮੀਂਦਾਰ ਰਾਏ ਰਾਮਦੇਵ ਭੱਟੀ, ਭੱਟੀ ਕੌਮ ਦਾ ਚੀਫ। ਤਮੰਨਾ ਸੀ ਉਹਦੀ ਨਵਾਂ ਸ਼ਹਿਰ ਆਬਾਦ ਕਰਨ ਦੀ। ਜਗ੍ਹਾ ਦੇਖੀ ਬਿਆਸ ਤੇ ਰਾਵੀ ਦਰਿਆ ਦੇ ਵਿਚਕਾਰ, ਪਰ ਬੰਜਰ, ਨਾ ਪਾਣੀ ਨਾ ਖੇਤੀ। ਲਾਹੌਰ ਗਿਆ ਤੇ ਉੱਥੇ ਸ਼ੇਖ ਮੁਹੰਮਦ ਕਾਦਰੀ ਜੀ ਦੇ ਸ਼ਾਗਿਰਦ ਬਣ ਗਏ। ਚੌਦਾਂ ਸੌ ਪੈਂਹਠ ਚ ਰਾਏ ਭੱਟੀ ਨੇ ਲਾਹੌਰ ਦੇ ਸੂਬੇਦਾਰ ਤਤਾਰ ਖਾਨ ਨੂੰ ਜ਼ਮੀਨ ਖਰੀਦਣ ਦੀ ਗੱਲ ਕੀਤੀ। ਸੌਦਾ ਹੋ ਗਿਆ ਨੌਂ ਲੱਖ ਰੁਪਏ ਵਿੱਚ। ਬਸ ਫਿਰ ਕੀ ਸੀ, ਕਰਤਾ ਸ਼ਹਿਰ ਤਿਆਰ। ਖੂਬਸੂਰਤ ਤਾਰੀਖ ਵਾਲਾ ਸ਼ਹਿਰ ਬਟਾਲਾ। ਪਰ ਇਹਦਾ ਨਾਂ ਬਟਾਲਾ ਕਿਵੇਂ ਪਿਆ? ਦਮ ਹੈ ਗੱਲ ਦੇ ਵਿੱਚ। ਉਸ ਵਕਤ ਕੀ ਸੀਗਾ ਕਿ ਜਿਹੜੀ ਜਗ੍ਹਾ ਪਹਿਲਾਂ ਚੁਣਦੇ ਸੀ ਸ਼ਹਿਰ ਆਬਾਦ ਕਰਨ ਦੇ ਲਈ, ਉੱਥੇ ਆਬਾਦ ਸ਼ਹਿਰ ਜ਼ਿਆਦਾ ਦੇਰ ਤੱਕ ਨਾ ਰਹਿੰਦਾ, ਜਾਂ ਤਾਂ ਥੇਹ ਹੋ ਜਾਂਦਾ ਜਾਂ ਫਿਰ ਮੋਢੀ ਗੱਡਣ ਵਾਲਾ ਕਿਸੇ ਤੋਂ ਹਾਰ ਜਾਂਦਾ। ਪਰ ਇੱਥੇ ਇਹ ਨਾ ਹੋਇਆ। ਜੋਤਸ਼ੀ ਬੁਲਾ ਲਏ ਉਹਨਾਂ ਨੇ, ਰਾਜਪੂਤ ਭੱਟੀ ਨੇ, ਤੇ ਉਹਨਾਂ ਨਾਂ ਸੁਝਾਇਆ ਬੱਟਾ ਜਾਂ ਵੱਟਾ। ਫਿਰ ਕੀ, ਚੌਦਾਂ ਸੌ ਬਹੱਤਰ ਆ ਗਿਆ ਤੇ ਸ਼ਹਿਰ ਦਾ ਨਾਂ ਪੈ ਗਿਆ ਵਟਾਲਾ। ਉਹੀ ਸ਼ਹਿਰ ਜਿਸ ਨੂੰ ਬਾਅਦ ਵਿੱਚ ਆਖਿਆ ਗਿਆ ਬਟਾਲਾ। ਰਾਏ ਰਾਮਦੇਵ ਭੱਟੀ ਦੀ ਕਬਰ ਵੀ ਹੈ ਸ਼ਹਿਰੋਂ ਬਾਹਰ ਪੂਰਬ ਵੱਲ। ਖੈਰ, ਗੱਲ ਅੱਗੇ ਤੋਰਦੇ ਆ। ਇੱਥੇ ਹਾਕਮ ਦਾ ਕਿਲਾ ਸੀਗਾ ਉੱਚੀ ਜਗ੍ਹਾ ਤੇ, ਕੱਚੀਆਂ ਕੰਧਾਂ ਵਾਲਾ ਕਿਲਾ। ਜਿਹੜਾ ਵੀ ਹਾਕਮ ਆਇਆ, ਉਹਨੇ ਮੁਰੰਮਤ ਕਰਵਾਈ, ਫਿਰ ਕੰਧਾਂ ਪੱਕੀਆਂ ਬਣਵਾਈਆਂ। ਮੁਗਲ ਬਾਦਸ਼ਾਹ ਅਕਬਰ ਦਾ ਵਕਤ ਆ ਗਿਆ। ਮਾਨਕਪੁਰ ਦੇ ਫੌਜਦਾਰ ਤੇ ਅਕਬਰ ਦੇ ਭਰਾ ਸ਼ਮਸ਼ੇਰ ਖਾਨ, ਉਹਨਾਂ ਨੂੰ ਇਹ ਇਲਾਕਾ ਜਾਗੀਰ ਦੇ ਰੂਪ ਦੇ ਵਿੱਚ ਮਿਲਿਆ।
ਉਹਨਾਂ ਸ਼ਹਿਰ ਦੇ ਪੂਰਬੀ ਹਿੱਸੇ ਵੱਲ ਇੱਕ ਤਲਾਬ ਬਣਾਇਆ, ਦੋ ਸੌ ਕਰਮ ਲੰਬਾ ਤੇ ਦੋ ਸੌ ਕਰਮ ਚੌੜਾ, ਡੂੰਘਾ ਤਲਾਅ, ਰੰਗ ਬਰੰਗੇ ਬਾਗ ਬਗੀਚਿਆਂ ਵਾਲਾ ਤੇ ਦਿਲ ਨੂੰ ਮੋਹ ਲੈਣ ਵਾਲਾ ਤਲਾਅ। ਉਹ ਤਲਾਅ ਜਿਹਦਾ ਪਾਣੀ ਕਦੇ ਸੁੱਕਿਆ ਹੀ ਨਹੀਂ ਸੀ। ਸ਼ਮਸ਼ੇਰ ਖਾਨ ਨੇ ਬਟਾਲਾ ਨੂੰ ਹੈੱਡਕੁਆਟਰ ਬਣਾਇਆ, ਲਾਹੌਰ ਤੇ ਪੱਟੀ ਨੂੰ ਛੱਡ ਕੇ ਬਾਹਰੀ ਦੁਆਬ ਦਾ ਵੱਡਾ ਇਲਾਕਾ ਤੇ ਸਤਲੁਜ ਦਰਿਆ ਤੱਕ ਸਾਰਾ ਜਲੰਧਰ ਦੁਆਬ ਦਾ ਇਲਾਕਾ ਇੱਥੋਂ ਕੰਟਰੋਲ ਕੀਤਾ ਹੈੱਡਕੁਆਟਰ ਤੋਂ, ਜਿੱਥੇ ਤਲਾਅ ਹੈ। ਇੱਥੋਂ ਸੱਤਰ ਕਰਮਾਂ ਦੀ ਵਿੱਥ ਤੇ ਸ਼ਮਸ਼ੇਰ ਖਾਨ ਦਾ ਮਕਬਰਾ ਹੈ, ਚੂਨਾ ਮਿੱਟੀ ਨਾਲ ਬਣਿਆ ਹੋਇਆ ਜਹੀਰਾ। ਪੱਥਰ ਤੇ ਤਰੀਕ ਵੀ ਲਿਖੀ ਸੀ ਉਸ ਵਕਤ। ਇਹਦੇ ਨੇੜੇ ਜਿਹੜੀ ਸੜਕ ਗੁਜ਼ਰਦੀ ਹੈ, ਉਹਦਾ ਨਾਂ ਰੱਖਿਆ ਗਿਆ ਸੀ ਅਨਾਰਕਲੀ। ਔਰੰਗਜ਼ੇਬ ਦਾ ਵਕਤ ਆ ਗਿਆ, ਮਿਰਜ਼ਾ ਮੁਹੰਮਦ। ਉਹਨਾਂ ਹੋਰ ਬਾਗ ਲਵਾਏ ਉੱਥੇ, ਬਾਜ਼ਾਰ ਬਣਵਾਏ, ਦੁਕਾਨਾਂ ਬਣਵਾਈਆਂ ਤੇ ਫਿਰ ਹੋਰ ਅੱਗੇ ਵੱਧਦਾ ਗਿਆ ਬਟਾਲਾ। ਇੱਥੇ ਮਹਾਰਾਜਾ ਸ਼ੇਰ ਸਿੰਘ ਦਾ ਮਹਿਲ ਵੀ ਹੈ, ਜਿਹੜੀ ਜੰਗੀਰ ਉਹਨਾਂ ਦੇ ਪਿਤਾ ਮਹਾਰਾਜਾ ਰਣਜੀਤ ਸਿੰਘ ਤੋਂ ਮਿਲੀ ਸੀਗੀ। ਸ਼ਾਨਦਾਰ ਮਹਿਲ, ਜਿੱਥੇ ਬੈਰਿੰਗ ਯੂਨੀਅਨ ਕ੍ਰਿਸਚੀਅਨ ਕਾਲਜ ਹੈ, ਇਹਦੇ ਥੱਲੇ ਸੁਰੰਗ ਵੀ ਸੀਗੀ। ਉਹੀ ਸੁਰੰਗ ਜਿੱਥੇ ਮਹਾਰਾਜਾ ਸ਼ੇਰ ਸਿੰਘ ਦੇ ਮਹਿਲ ਦੇ ਨਾਲ ਜੁੜਦੀ ਸੀ, ਉਹ ਉਹ ਵਾਲੀ ਸੁਰੰਗ, ਉਹੀ ਸੁਰੰਗ ਹੈ ਜਿੱਥੇ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਨੇ। ਉਹੀ ਨਗਰ ਹੈ ਬਟਾਲਾ ਜਿੱਥੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲੱਖਣੀ ਜੀ ਨੂੰ ਬਟਾਲਾ ਸ਼ਹਿਰ 'ਚ ਵਿਆਹੁਣ ਆਏ। ਉਸ ਤੋਂ ਬਾਅਦ ਬਟਾਲਾ ਬਟਾਲਾ ਦੂਰ ਦੂਰ ਤੱਕ ਫੈਲ ਗਿਆ, ਮਸ਼ਹੂਰ ਹੋ ਗਿਆ ਬਟਾਲਾ ਸ਼ਹਿਰ। ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਤੇ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਨੇ ਇੱਥੇ। ਇਸੇ ਸ਼ਹਿਰ ਦੇ ਕੋਲ ਗੁਰੂ ਜੀ ਨੇ ਸਿੱਧ ਗੋਸ਼ਟੀ ਕਰਕੇ ਸਿੱਧਾਂ ਨੂੰ ਸਿੱਧੇ ਰਾਹ ਪਾਇਆ ਸੀਗਾ। ਗੁਰਦੁਆਰਾ ਸ਼੍ਰੀ ਅਚਲ ਸਾਹਿਬ ਹੈ ਇੱਥੇ। ਤੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹ ਆਪਣੇ ਵੱਡੇ ਸਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਟਾਲਾ ਸ਼ਹਿਰ ਵਿਆਹਣ ਆਏ ਸਨ ਤੇ ਬਾਬਾ ਬੁੱਢਾ ਜੀ ਦਾ ਵਿਆਹ ਉਹ ਵੀ ਬਟਾਲਾ ਨੇੜੇ ਪਿੰਡ ਚਾਹਲ ਚ ਹੋਇਆ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਪਹਿਲਾ ਵਿਆਹ ਬਟਾਲਾ ਚ ਹੋਇਆ ਸੀ ਮਾਈ ਸਦਾ ਕੌਰ ਦੀ ਧੀ ਮਹਿਤਾਬ ਕੌਰ ਦੇ ਨਾਲ। ਤੇ ਮਹਾਰਾਜਾ ਸ਼ੇਰ ਸਿੰਘ ਦੀ ਜਨਮ ਭੂਮੀ ਵੀ ਬਟਾਲਾ ਹੈ।
ਅਗਰ ਹਿੰਦੂ ਧਰਮ ਦੀ ਮਾਨਤਾ ਮੁਤਾਬਿਕ ਗੱਲ ਕਰੀਏ ਸਤਯੁਗ ਵਕਤ ਦੀ, ਤਾਂ ਬਟਾਲਾ ਨੇੜੇ ਸ਼੍ਰੀ ਅਚਲੇਸ਼ਵਰ ਧਾਮ, ਉੱਥੇ ਆਏ ਸਨ ਭਗਵਾਨ ਸ਼ਿਵ ਸ਼ੰਕਰ ਤੇ ਤੇਤੀ ਕਰੋੜ ਦੇਵੀ ਦੇਵਤੇ ਸਵਾਮੀ ਕਾਰਤਿਕ ਜੀ ਨੂੰ ਮਨਾਉਣ ਵਾਸਤੇ। ਇੱਥੇ ਇੱਥੇ ਕਾਲੀ ਦਵਾਰ ਮੰਦਰ ਹੈ ਤੇ ਹੋਰ ਵੀ ਬਹੁਤ ਮੰਦਰ ਨੇ ਪੁਰਾਣੇ ਪੁਰਾਣੇ। ਵੈਸੇ ਬਟਾਲਾ ਦਾ ਨਾਂ ਬਟਾਲਾ ਸ਼ਰੀਫ ਵੀ ਰਿਹਾ ਹੈ। ਉਹ ਕਿਵੇਂ ਪਾਲਦੇ ਹਾਂ ਉਹ ਵੀ ਪੈੜਾਂ।
ਆਓ ਹੱਥ ਪੈਂਦਾ ਸਰਕਾਰਾਂ 'ਚ, ਖੁਸ਼ ਰਹਿੰਦੇ ਆ ਯਾਰਾਂ 'ਚ।
ਬਟਾਲਾ ਫਕੀਰਾਂ ਤੇ ਵਲੀਆਂ ਦੀ ਧਰਤੀ ਹੈ ਨਾ ਇਹ। ਇੱਥੇ ਕਈ ਪਹੁੰਚੇ ਹੋਏ ਵਲੀ ਫਕੀਰ ਪੈਦਾ ਹੋਏ ਨੇ, ਅੱਲਾ ਦੀ ਬੰਦਗੀ ਕੀਤੀ ਤੇ ਬਟਾਲੇ ਦੀ ਮਿੱਟੀ 'ਚ ਦਫਨ ਹੋ ਗਏ। ਇਹਨਾਂ ਵਲੀਆਂ 'ਚ ਸ਼ਾਹ ਸਹਿਬੁੱਦੀਨ ਬੁਖਾਰੀ, ਸ਼ਾਹ ਇਸਮਾਈਲੀ, ਸ਼ਾਹ ਇਨਾਇਤ ਉੱਲਾ, ਸ਼ਾਹ ਲਹਿਦਾਦ, ਸ਼ਾਹ ਬਦਰੁੱਦੀਨ, ਹਜ਼ਰਤ ਸ਼ੇਖ ਸੈਯਦ ਮੁਹੰਮਦ ਫਾਜ਼ਲਦੀਨ ਸ਼ਾਹ, ਹਜ਼ਰਤ ਜਨਾਬ ਮਸਤਾਨ ਸ਼ਾਹ ਤੌਲਪੁਰ ਖਤੀਬ, ਪੀਰ ਯੂਸਫ ਸ਼ਾਹ ਵਲੀ, ਹਜ਼ਰਤ ਪੀਰ ਬੁੱਧੂ ਸ਼ਾਹ ਕਾਦਰੀ ਤੇ ਕਈ ਹੋਰ। ਉਹ ਬਟਾਲਾ ਜਦੋਂ ਮੁਗਲ ਬਾਦਸ਼ਾਹ ਫਰੁਖਸ਼ੀਅਰ ਵਕਤ ਇੱਥੇ ਬਹੁਤ ਵੱਡਾ ਇਸਲਾਮਿਕ ਕਾਲਜ ਬਣਵਾਇਆ ਗਿਆ ਸੀਗਾ। ਉਸੇ ਹੀ ਕਾਲਜ ਤੋਂ ਕਈਆਂ ਨੇ ਤਾਲੀਮ ਲਈ ਹੈ, ਮੁਲਕ ਦੇ ਵਿਦਿਆਰਥੀਆਂ ਨੇ ਵੀ ਤੇ ਵਿਦੇਸ਼ੀ ਵਿਦਿਆਰਥੀਆਂ ਨੇ ਵੀ। ਜਦੋਂ ਮੁਹੰਮਦ ਫਾਜ਼ਲਦੀਨ ਕਾਦਰੀ ਦਾ ਦੌਰ ਚੱਲਿਆ ਤਾਂ ਉਹਨਾਂ ਬੜਾ ਕੁਝ ਕੀਤਾ ਇੱਥੇ, ਕਈ ਪਾਠਸ਼ਾਲਾਵਾਂ, ਮਸੀਤਾਂ ਤੇ ਹਵੇਲੀਆਂ ਬਣਵਾਈਆਂ। ਇਹੀ ਕਾਰਨ ਹੈ ਕਿ ਮੁਸਲਿਮ ਮਜ਼ਹਬ ਮੁਤਾਬਿਕ ਬਟਾਲਾ ਨੂੰ ਜਾਣਿਆ ਜਾਂਦਾ ਹੈ ਬਟਾਲਾ ਸ਼ਰੀਫ। ਬਟਾਲੇ ਦੀ ਹੋਰ ਤਾਰੀਖ ਕੀ ਹੈ? ਅੰਦਰ ਜਾਣਾ ਹੋਵੇ ਜਾਂ ਫਿਰ ਬਾਹਰ ਨਿਕਲਣਾ ਹੋਵੇ, ਬਾਰਾਂ ਦਰਵਾਜ਼ੇ ਬਣੇ। ਸ਼ੇਰਾਂ ਵਾਲਾ ਗੇਟ, ਖਜੂਰੀ ਗੇਟ, ਭੰਡਾਰੀ ਗੇਟ, ਪਹਾੜੀ ਗੇਟ, ਅਚਲੀ ਗੇਟ, ਕਪੂਰੀ ਗੇਟ, ਓਹਰੀ ਗੇਟ, ਮਾਤਾ ਸੁਲੱਖਣੀ ਗੇਟ, ਠਠਿਆਰੀ ਗੇਟ ਤੇ ਹਾਥੀ ਗੇਟ ਵਗੈਰਾ। ਬੰਦਾ ਸਿੰਘ ਬਹਾਦਰ ਦੋ ਵਾਰ ਫਤਿਹ ਕੀਤਾ ਉਹਨਾਂ ਨੇ ਬਟਾਲਾ ਨੂੰ। ਖਾਲਸਾਈ ਨਿਸ਼ਾਨ ਝੁਲਾਏ ਸਤਾਰਾਂ ਸੌ ਗਿਆਰਾਂ ਚ ਤੇ ਸਤਾਰਾਂ ਸੌ ਪੰਦਰਾਂ ਚ। ਫਿਰ ਫਿਰ ਜਦੋਂ ਅਦੀਨਾ ਬੇਗ ਪੰਜਾਬ ਦਾ ਸੂਬੇਦਾਰ ਬਣਿਆ ਸਤਾਰਾਂ ਸੌ ਅਠਵੰਜਾ ਚ, ਉਹਨਾਂ ਲਾਹੌਰ ਨੂੰ ਰਾਜਧਾਨੀ ਨਹੀਂ ਬਣਾਇਆ, ਰਾਜਧਾਨੀ ਬਣਾਈ ਬਟਾਲਾ।
ਇੱਥੋਂ ਹਕੂਮਤ ਚਲਾਈ ਪੰਜਾਬ ਤੇ ਸਤਾਰਾਂ ਸੌ ਅਠਵੰਜਾ ਦੇ ਮਈ ਤੋਂ ਸਤੰਬਰ ਤੱਕ ਬਟਾਲਾ ਬਟਾਲਾ ਸੂਬੇ ਦੀ ਰਾਜਧਾਨੀ ਰਿਹਾ। ਫਿਰ ਪੰਦਰਾਂ ਸਤੰਬਰ ਸਤਾਰਾਂ ਸੌ ਅਠਵੰਜਾ ਨੂੰ ਅਦੀਨਾ ਬੇਗ ਦੀ ਮੌਤ ਹੋ ਗਈ। ਫਿਰ ਮਹਾਰਾਜਾ ਜੱਸਾ ਸਿੰਘ ਰਾਮਗੜੀਆ, ਉਹਨਾਂ ਨੇ ਫਤਿਹ ਕੀਤਾ ਬਟਾਲਾ ਨੂੰ ਤੇ ਬਾਅਦ ਚ ਕਨਈਆ ਮਿਸਲ ਦੇ ਮੁਖੀ ਜੈ ਸਿੰਘ ਨੇ ਉਹਨਾਂ ਹਥਿਆਇਆ, ਰਾਜਧਾਨੀ ਐਲਾਨਿਆ ਸਤਾਰਾਂ ਸੌ ਚੁਰਾਸੀ, ਜਦੋਂ ਜੈ ਸਿੰਘ ਦੇ ਪੁੱਤਰ ਗੁਰਬਖਸ਼ ਸਿੰਘ ਦੀ ਲੜਾਈ 'ਚ ਮੌਤ ਹੋ ਗਈ। ਫਿਰ ਫਿਰ ਉਹਨਾਂ ਦੀ ਵਿਧਵਾ ਰਾਣੀ ਸਦਾ ਕੌਰ ਵਾਗਡੋਰ ਸੰਭਾਲੀ, ਉਹਨਾਂ ਰਾਜਧਾਨੀ ਬਣਾਈ ਤੇ ਜ਼ਿਲ੍ਹਾ ਅੰਮ੍ਰਿਤਸਰ ਦਾ ਵੱਡਾ ਇਲਾਕਾ, ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ, ਸਾਰਾ ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਾ, ਜੰਮੂ ਤੇ ਹਿਮਾਚਲ ਦੀਆਂ ਪਹਾੜੀ ਇਲਾਕੇ ਆਪਣੇ ਤਹਿਤ ਕੀਤੇ। ਵੱਖਰਾ ਰਾਜ ਰਿਹਾ ਉਹਨਾਂ ਦਾ। ਪੂਰੀ ਚੜ੍ਹਤ ਸੀ ਰਾਣੀ ਸਦਾ ਕੌਰ ਦੀ ਸਿੱਖ ਰਾਜ ਵਕਤ।
ਖੁਸ਼ ਰਹਿੰਦੇ ਆ ਯਾਰਾਂ 'ਚ, ਹੱਥ ਪੈਂਦੇ ਸਰਕਾਰਾਂ 'ਚ, ਖੁਸ਼ ਰਹਿੰਦੇ ਆ ਯਾਰਾਂ 'ਚ।
ਰਾਣੀ ਦੀ ਵੀਰਤਾ ਤੇ ਚੜ੍ਹਤ ਬਟਾਲਾ ਨੂੰ ਤਾਰੀਕ ਬੁਲੰਦੀਆਂ ਤੱਕ।
ਕੰਨ ਲਾ ਕੇ ਬਸ ਸੁਣ ਲਈ ਪੱਤ ਤੇ ਦੱਸਾਂਗੇ ਅੰਦਰ ਦੇ।
ਅਠਾਰਾਂ ਸੌ ਵੀਹ ਰਾਣੀ ਸਦਾ ਕੌਰ ਨੂੰ ਨਜ਼ਰਬੰਦ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਨੇ ਤੇ ਬਟਾਲਾ ਦੀ ਜੰਗੀਰ ਕੰਵਰ ਸ਼ੇਰ ਸਿੰਘ ਨੂੰ ਦੇ ਦਿੱਤੀ। ਬਰਤਾਨੀਆ ਦੌਰ, ਪੰਜਾਬ ਕਬਜ਼ੇ 'ਚ, ਅਦੀਨਾ ਨਗਰ ਜ਼ਿਲ੍ਹਾ ਬਣਿਆ। ਕੁਝ ਮਹੀਨੇ ਬੀਤੇ ਤੇ ਜ਼ਿਲ੍ਹਾ ਐਲਾਨਿਆ ਗਿਆ ਬਟਾਲਾ। ਬਹੁਤ ਵੱਡਾ ਜ਼ਿਲ੍ਹਾ, ਗੁਰਦਾਸਪੁਰ, ਪਠਾਨਕੋਟ, ਸ਼ਕਰਗੜ੍ਹ ਤਹਿਸੀਲ, ਤਕੜਾ ਜ਼ਿਲ੍ਹਾ। ਫਿਰ ਬਰਤਾਨੀਆ ਹਕੂਮਤ ਦਾ ਝਟਕਾ, ਤੋੜਤਾ ਜ਼ਿਲ੍ਹਾ ਇੱਕ ਮਈ ਅਠਾਰਾਂ ਸੌ ਬਵੰਜਾ ਨੂੰ ਤੇ ਬਟਾਲਾ ਬਟਾਲਾ ਰਹਿ ਗਈ ਤਹਿਸੀਲ। ਵੈਸੇ ਬਟਾਲਾ ਜ਼ਿਲ੍ਹਾ ਅੰਮ੍ਰਿਤਸਰ ਦਾ ਵੀ ਹਿੱਸਾ ਰਿਹਾ, ਪਰ ਰਿਹਾ ਸਿਰਫ ਦੋ ਸਾਲ ਹੈ। ਇੱਕ ਅਪ੍ਰੈਲ ਅਠਾਰਾਂ ਸੌ ਉਣੱਤਰ ਵਿੱਚ ਫਿਰ ਬਟਾਲਾ ਗੁਰਦਾਸਪੁਰ ਦੇ ਨਾਲ ਜੋੜ ਦਿੱਤਾ। ਲਾਹੌਰ ਤੇ ਬਟਾਲਾ ਕਈ ਵਾਰ ਜ਼ਿਕਰ ਆਇਆ, ਤਾਂ ਇੱਕ ਜ਼ਿਕਰ ਹੋਰ ਵੀ ਕਰ ਲਈਏ ਵੀਰ ਹਕੀਕਤ ਰਾਏ ਦਾ, ਜਿਸ ਨੂੰ ਜ਼ਕਰੀਆ ਖਾਨ ਨੇ ਕਤਲ ਦਾ ਹੁਕਮ ਦਿੱਤਾ ਸੀ। ਵੈਸੇ ਕਈ ਉਹਨਾਂ ਨੂੰ ਭਾਈ ਹਕੀਕਤ ਸਿੰਘ ਵੀ ਲਿਖਦੇ ਨੇ। ਉਹਨਾਂ ਦੇ ਸਹੁਰੇ ਸੀਗੇ ਬਟਾਲਾ 'ਚ, ਵਿਆਹਿਆ ਹੋਇਆ ਸੀ ਉਹ ਕਿਸ਼ਨ ਸਿੰਘ ਉੱਪਲ ਤੇ ਭਾਗਵੰਤੀ ਦੀ ਇਕਲੌਤੀ ਧੀ ਲక్ష్ਮੀ ਦੇਵੀ ਨਾਲ। ਪਾਣੀ ਭਰ ਰਹੀ ਸੀ ਲక్ష్ਮੀ ਦੇਵੀ ਖੂਹੀ ਤੋਂ। ਲਾਹੌਰ ਤੋਂ ਇੱਕ ਆਦਮੀ ਆਇਆ ਸ਼੍ਰੀ ਰਾਮ, ਸੁਨੇਹਾ ਦਿੱਤਾ ਹਕੀਕਤ ਰਾਏ ਲਾਹੌਰ 'ਚ ਸ਼ਹੀਦ ਕਰ ਦਿੱਤਾ ਗਿਆ। ਘੜਾ ਡਿੱਗ ਪਿਆ ਉਹਦਾ, ਬੇਹੋਸ਼ ਹੋ ਗਈ। ਸਹੇਲੀਆਂ ਵੀ ਰੋਣ ਲੱਗ ਪਈਆਂ।
ਮਾਂ ਆ ਗਈ, ਘਰ ਲੈ ਗਈ, ਹੌਸਲਾ ਦਿੱਤਾ, ਪਰ ਲక్ష్ਮੀ ਲక్ష్ਮੀ ਦੇਵੀ ਦੀ ਇੱਕੋ ਤਮੰਨਾ ਸਤੀ ਹੋਣ ਦੀ। ਚਿਤਾ ਸਜਾਈ ਤੇ ਫਿਰ ਫਿਰ ਸਤੀ ਹੋ ਗਈ। ਅੱਜ ਵੀ ਸਮਾਧੀ ਆ ਬਟਾਲਾ 'ਚ ਸਤੀ ਲక్ష్ਮੀ ਦੇਵੀ ਦੀ। ਮੇਲਾ ਲੱਗਦਾ ਉੱਥੇ। ਤੇ ਉਧਰ ਉਧਰ ਵੀਰ ਹਕੀਕਤ ਰਾਏ ਦਾ ਬਦਲਾ, ਸਰਦਾਰ ਕਿਸ਼ਨ ਸਿੰਘ ਉੱਪਲ, ਉਹਦੇ ਭਰਾ ਮੱਲ ਸਿੰਘ, ਦਲ ਸਿੰਘ ਤੇ ਕੁਝ ਹੋਰ ਸਿੰਘ ਹਕੀਕਤ ਰਾਏ ਨੂੰ ਸ਼ਹੀਦ ਕਰਨ ਦਾ ਫਤਵਾ ਦੇਣ ਵਾਲੇ ਕਾਜੀ ਨੂੰ ਮਾਰਿਆ। ਹਕੀਕਤ ਰਾਏ ਨੂੰ ਸਿਆਲਕੋਟ ਤੋਂ ਲਾਹੌਰ ਲੈ ਕੇ ਜਾਣ ਵਾਲੇ ਫੌਜਦਾਰ ਅਮੀਰ ਖਾਨ, ਉਹਦਾ ਸਿਰ ਕਲਮ ਕਰਤਾ। ਸਿਰ ਬਟਾਲੇ ਲਿਆਂਦਾ ਗਿਆ, ਬਟਾਲਾ ਸ਼ਹਿਰ 'ਚ ਘੁਮਾਇਆ ਗਿਆ। ਇਸ ਤਰ੍ਹਾਂ ਇਸ ਤਰ੍ਹਾਂ ਸਿੰਘਾਂ ਨੇ ਹਕੀਕਤ ਰਾਏ ਦੀ ਸ਼ਹਾਦਤ ਦਾ ਲੈ ਲਿਆ ਬਦਲਾ। ਹੁਣ ਬਟਾਲਾ ਦੇ ਕੁਝ ਹੋਰ ਵਰਕੇ ਫਰੋਲ ਲਈਏ। ਅਠਾਰਾਂ ਸੌ ਚੁਰਾਸੀ ਚ ਬਣੀ ਸੀ ਰੇਲਵੇ ਲਾਈਨ ਤੇ ਰੇਲਵੇ ਸਟੇਸ਼ਨ ਉਹ ਬਣਿਆ ਸੀ ਅਠਾਰਾਂ ਸੌ ਅਠਾਸੀ ਚ। ਹੁਣ ਉਹਨਾਂ ਦੀ ਗੱਲ ਕਰ ਲਈਏ ਜਿਨ੍ਹਾਂ ਨੇ ਬਟਾਲਾ ਨੂੰ ਦੇਸ਼ ਵਿਦੇਸ਼ 'ਚ ਮਸ਼ਹੂਰ ਕੀਤਾ। ਮੀਆਂ ਦੀਨ ਮੁਹੰਮਦ, ਮਹਾਰਾਜਾ ਰਣਜੀਤ ਸਿੰਘ ਦੇ ਪਿਸ਼ਾਵਰ 'ਚ ਰਾਜਦੂਤ, ਮਹਾਰਾਜਾ ਸ਼ੇਰ ਸਿੰਘ ਦਾ ਮਾਲ ਮੰਤਰੀ। ਕੂਚਾ ਦੀਨ ਮੁਹੰਮਦ ਦਾ ਮੁਹੱਲਾ ਉੱਥੇ, ਉਹਦੇ ਨਾਂ ਤੇ ਆ ਉਹ। ਤੇ ਮੀਆਂ ਗੁਲਾਮ ਫਰੀਦ ਉਹ ਉਹ ਰਹੇ ਨੇ ਬਟਾਲਾ ਦੇ ਆਨਰੇਰੀ ਮੈਜਿਸਟ੍ਰੇਟ। ਖਾਨ ਬਹਾਦਰ ਦਾ ਖਿਤਾਬ ਮਿਲਿਆ ਸੀ ਉਹਨਾਂ ਨੂੰ ਬਰਤਾਨੀਆ ਹਕੂਮਤ ਤੋਂ ਅਠਾਰਾਂ ਸੌ ਇਕਾਨਵੇਂ ਚ। ਤੇ ਮੀਆਂ ਮੁਹੰਮਦ ਸੈਟ, ਕਪੂਰਥਲਾ ਦੇ ਇੰਸਪੈਕਟਰ ਜਨਰਲ ਤੇ ਲਾਹੌਰ ਦੇ ਐਸਪੀ। ਪ੍ਰਭਜੋਤ ਸਿੰਘ ਤੇ Surjit Singh Randhawa, hockey player. Actress Mohini Hamid. Syed Mian Nazar Mohiuddin, Mian of Batala, ਉਹਨਾਂ ਦੇ ਸਪੁੱਤਰ ਸੈਯਦ ਬਾਂਦਰ ਮੋਹੀਉদ্দিਨ, ਐਮਪੀਏ। ਮੁਮਤਾਜ਼ ਮੁਫਤੀ, ਪਾਕਿਸਤਾਨੀ ਰਾਈਟਰ। ਹਾਲਾਂਕਿ ਫਿਲਮੀ ਹੀਰੋ ਦੇਵਾਨੰਦ, ਪੈਦਾਇਸ਼ ਤਾਂ ਉਹਨਾਂ ਦੀ ਇੱਥੋਂ ਦੀ ਨਹੀਂ ਹੈ, ਪਰ ਉਹ ਉਹ ਬਟਾਲਾ 'ਚ ਪੜ੍ਹੇ ਜ਼ਰੂਰ ਹੈ। ਹੁਣ ਗੱਲ ਆ ਗਈ ਬਿਰਹਾ ਦੇ ਕਵੀ ਸ਼ਿਵ ਕੁਮਾਰ ਬਟਾਲਵੀ, ਜਿਹੜੇ ਵੰਡ ਤੋਂ ਬਾਅਦ ਬਟਾਲਾ ਆ ਗਏ। ਬਟਾਲੇ ਦੇ ਨਾਂ ਨੂੰ ਸਿਖਰਾਂ ਤੇ ਪਹੁੰਚਾਇਆ ਇਹਨਾਂ ਸਾਰਿਆਂ ਨੇ।
ਉੱਨੀ ਸੌ ਸੰਤਾਲੀ ਵੰਡ, ਉਸ ਵਕਤ ਦੀ ਗੱਲ ਕਰਦੇ ਹਾਂ। ਬਟਾਲਾ ਸ਼ਹਿਰ ਸਣੇ ਜ਼ਿਲ੍ਹਾ ਗੁਰਦਾਸਪੁਰ ਪਾਕਿਸਤਾਨ ਦਾ ਹਿੱਸਾ ਬਣ ਗਿਆ। ਚੌਦਾਂ ਅਗਸਤ ਉੱਨੀ ਸੌ ਸੰਤਾਲੀ ਪਾਕਿਸਤਾਨ ਸਰਕਾਰ ਨੇ ਪੀਸੀਐਸ ਅਧਿਕਾਰੀ ਮੁਸ਼ਤਾਕ ਅਹਿਮਦ ਚੀਮਾ ਡੀਸੀ ਨਿਯੁਕਤ ਕਰਤਾ ਜ਼ਿਲ੍ਹਾ ਗੁਰਦਾਸਪੁਰ ਦਾ ਤੇ ਨਾਲੇ ਐਸਐਸਪੀ ਵੀ। ਫਿਰ ਫਿਰ ਦੋਵਾਂ ਮੁਲਕਾਂ 'ਚ ਚਰਚਾ ਹੋਈ, ਤਿੰਨ ਦਿਨ ਫੈਸਲਾ ਹੋਇਆ, ਗੁਰਦਾਸਪੁਰ ਜ਼ਿਲ੍ਹੇ ਦੀ ਤਹਿਸੀਲ ਸ਼ਕਰਗੜ੍ਹ ਪਾਕਿਸਤਾਨ ਦਾ ਤੇ ਗੁਰਦਾਸਪੁਰ, ਪਠਾਨਕੋਟ ਤੇ ਬਟਾਲਾ ਭਾਰਤ ਦਾ। ਇਸ ਤਰ੍ਹਾਂ ਸਤਾਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ 'ਚ ਰਲ ਗਿਆ ਸ਼ਹਿਰ ਬਟਾਲਾ।